ਇਹ ਤੇ ਗੁਰਬਾਣੀ ਦਾ ਸਤਿਕਾਰ ਕਰਨਾ ਚਾਹੀਦਾ, ਗੁਰਬਾਣੀ ਦਾ ਸਤਿਕਾਰ ਹੋਣਾ ਚਾਹੀਦਾ। ਜੇ ਉਹ ਲਿਖਦਾ ਵੀ ਹੈ ਤਾਂ ਉੱਥੇ ਉਹਦਾ ਸਤਿਕਾਰ ਹੋਣਾ ਚਾਹੀਦਾ ਜਿੱਥੇ ਉਹ ਲਿਖੇ। ਉਹਦਾ ਲਿਖਣ ਦਾ ਮਤਲਬ ਹੈ ਕਿ ਉਹਦੇ ਅੰਦਰ ਉਹ ਬਾਣੀ, ਉਹ ਤੁਕ ਪੜ੍ਹ ਪੜ੍ਹ ਕੇ ਉਹਦੇ ਅੰਦਰ ਕੁਝ ਨਾ ਕੁਝ ਵਸੇਗਾ, ਮਗਰ ਸਤਿਕਾਰ ਹੋਣਾ ਚਾਹੀਦਾ ਉਹਦਾ, ਜਿੱਥੇ ਜਿੱਥੇ ਵੀ ਲਿਖੇ ਉਹਦਾ ਸਤਿਕਾਰ ਹੋਵੇ। ਲਿਖਣ ਦਾ ਕੋਈ ਹਰਜ ਨਹੀਂ ਹੈ, ਮਗਰ ਲਿਖੇ ਚੰਗੀ ਤਰ੍ਹਾਂ ਸਤਿਕਾਰ ਵਜੋਂ। ਫਿਰ ਉਹਨੂੰ ਰੋਜ਼ ਪੜ੍ਹੇ, ਦੇਖੇ ਵੀ ਕੀ ਮਹਾਰਾਜ ਕਹਿੰਦੇ ਪਏ ਨੇ, ਉਸ ਪੰਕਤੀ 'ਤੇ ਚੱਲੇ। ਫਿਰ ਅਸਲੀ ਤੇ ਤਰੀਕਾ ਤੇ ਇਹ ਹੀ ਆ, ਮਤਲਬ ਹੈ ਵੀ ਹੋਰ ਕਿਹਨੂੰ ਕਹਿੰਦੇ ਨੇ। ਬਾਕੀ ਇਹੋ ਜਿਹੀ ਬਾਣੀ ਨੂੰ ਇਹੋ ਜਗ੍ਹਾ ਨਾ ਲਿਖੇ ਜਿੱਥੇ ਕਿ ਉਹਨਾਂ ਦੀ ਬੇਅਦਬੀ ਹੋਏ ਜਾਂ ਦੂਸਰੇ ਹੋਏ, ਇਸ ਤਰੀਕੇ ਨਾਲ ਕਰੇ। ਕੋਈ ਐਸੀ ਕਈ ਦਫਾ ਤੁਕ ਆਦਮੀ ਦੇ ਦਿਲ ਦੇ ਵਿੱਚ ਉਹ ਜਿਸ ਤਰ੍ਹਾਂ ਦੀ ਅਵਸਥਾ ਹੁੰਦੀ ਆ, ਉਸ ਤਰ੍ਹਾਂ ਦੀ ਗੁਰਬਾਣੀ ਦੀ ਤੁਕ ਦੇ ਆਪਣਾ ਠੋਕਰ ਮਾਰਦੀ ਆ। ਉਹ ਫਿਰ ਆਦਮੀ ਆਪਣੇ ਆਪ ਲਿਖ ਵੀ ਲੈਂਦਾ ਵੀ ਉਹ ਬਾਣੀ ਨਾਲ ਮੈਨੂੰ ਪ੍ਰੇਮ ਲੱਗਾ, ਉਸ ਤੁਕ ਨਾਲ ਪ੍ਰੇਮ ਲੱਗਾ। ਉਹ ਤੁਕ ਪੜ੍ਹ ਪੜ੍ਹ ਕੇ ਫਿਰ ਉਹਦਾ ਹੋਰ ਅਵਸਥਾ ਉੱਤੀ ਹੋ ਜਾਂਦੀ ਆ। ਇਹਦੇ 'ਚ ਕੋਈ ਹਰਜ ਨਹੀਂ ਆ, ਜਿੱਥੇ ਵੀ ਲਿਖਣਾ ਸਤਿਕਾਰ ਨਾਲ ਲਿਖੇ।